ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ। ਅੱਜ ਆਪਾਂ ਕੋਈ ਛੇ ਨਗ ਵਿਖਾਵਾਂਗੇ, ਜਿਹਦੇ ਵਿੱਚ ਤਿੰਨ ਨੀਲੀ ਰਾਵੀ ਦੇ ਕੱਟੇ ਹੋਣਗੇ ਜੀ ਤੇ ਤਿੰਨ ਝੋਟੀਆਂ ਲਾ ਲਓ, ਮੱਝਾਂ ਲਾ ਲਓ, ਸੂਈਆਂ ਸਵਾਈਆਂ ਦੋ ਤੇ ਚੜੀਆਂ, ਇੱਕ ਅੱਜ ਹੀ ਸੂਈ ਆ, ਜੇਰ ਪਾਉਣੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ। ਤੇ ਪਿੰਡ ਆਪਾਂ ਸਾਰੇ ਜਾਣਦੇ ਆ ਭੈਣ ਭਰਾ, ਪਿੰਡ ਢੋਟੀਆਂ, ਜ਼ਿਲ੍ਹਾ ਤਰਨ ਤਾਰਨ, ਸੇਰੋਂ ਕੋਈ ਪੰਜ ਕਿਲੋਮੀਟਰ ਆ ਆਪਾਂ ਨੂੰ ਤੇ ਇਧਰੋਂ ਖਡੂਰ ਸਾਹਿਬ ਕੋਈ ਦਸ ਬਾਰਾਂ ਕਿਲੋਮੀਟਰ ਆ। ਤੇ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ, ਕਿਸੇ ਵੀ ਭੈਣ ਭਰਾ ਨੇ ਸੌਦਾ ਕਰਨਾ ਆ ਫੋਨ ਲਾ ਕੇ ਸਾਈ ਪਿਆ ਕੇ ਆਪਣੀ ਨਰਖ ਪਰਖ ਕਰਕੇ ਇੱਥੋਂ ਲੈ ਕੇ ਜਾਵੇ। ਜੇ ਕੋਈ ਆਨਲਾਈਨ ਵੀ ਆਪਣੇ ਤੋਂ ਖੜਦਾ ਆ ਤਾਂ ਆਪਾਂ ਡੰਗਰ ਦੀ ਗਾਰੰਟੀ ਦੋ ਚੌਂ ਦਿਨਾਂ ਦੀ ਦਵਾਂਗੇ। ਤੇ ਇਸੇ ਨਾਲ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਬਾਕੀ ਭਾਊ ਨਾਲ ਕਰਦੇ ਹਾਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਇਸ ਤਰ੍ਹਾਂ ਵਾ ਗੁਰਲਾਲ ਸਿੰਘ, ਕੋਈ ਵੀ ਆਪਣਾ ਮਜ਼ਦੂਰ ਨੇੜੇ ਦਾ ਉਹ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲੇ ਤੇ ਇੱਕ ਟਾਈਮ ਆ ਕੇ ਚੋਲੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਸਭ ਠੀਕ ਠਾਕ ਹੋਣਗੇ। ਜਿਹੜੇ ਦੇਸ਼ ਪ੍ਰਦੇਸ਼ ਭੈਣ ਭਰਾ ਬੱਚੀਆਂ ਬੈਠੀਆਂ, ਮਹਾਰਾਜ ਉਹਨਾਂ ਤੇ ਹਰ ਇੱਕ ਤੇ ਕਿਰਪਾ ਕਰੇ। ਤੇ ਚੱਕਰ ਕੀ ਆ, ਕੋਈ ਵੀ ਭੈਣ ਭਰਾ ਜਿਹੜਾ ਵਾ ਇੱਥੋਂ ਅਸੀਂ ਤੇ ਚਵਾ ਚਵਾ ਕੇ ਦੇਣ ਵਾਲੇ ਆ, ਕੋਈ ਜਿਹੜਾ ਦੂਰ ਦਾ ਵਾ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲਓ ਤੇ ਇੱਕ ਟਾਈਮ ਆਣ ਕੇ ਚੋਲੋ। ਕੋਈ ਤਸੱਲੀ ਕਰਕੇ ਖੜੋ ਵੀਰ ਜੀ, ਮੁੜ ਕੇ ਕਿਸੇ ਨੂੰ ਮਾੜਾ ਆਖਣ ਨਾਲੋਂ।
ਬਿਲਕੁਲ। ਤੇ ਕਰੀਏ ਸ਼ੁਰੂਆਤ ਫਿਰ ਪਾਪਾ, ਇੱਥੇ ਰੱਖ।
ਹਾਂ ਕਰੀਏ।
ਤੇ ਪਹਿਲਾ ਨਗ ਆ ਤੇ ਇਹ ਆਪਣੇ ਤੋਂ ਆਈ ਨੂੰ ਅੱਜ ਕੋਈ ਤੀਜਾ ਦਿਨ ਹੋਇਆ ਵਾ, ਮਤਲਬ ਛੇ ਸੱਤ ਚਵਾਈਆਂ, ਹਾਂ ਮਤਲਬ ਪੰਜ ਸੱਤ ਡੰਗ ਆਪਾਂ ਚੋਲੀ ਆ ਝੋਟੀ।
ਆ ਚਾਰ ਪੰਜ ਡੰਗ ਆਪਾਂ ਚੋਲੀ ਆ,
ਤੇ ਇਹਦਾ ਆਪਾਂ ਤੁਹਾਨੂੰ ਬੱਚਾ ਵੀ ਵਿਖਾ ਦਿੰਨੇ ਆ। ਤੇ ਇਹਦੇ ਥੱਲੇ ਦੁੱਧ ਦੱਸਣ ਨੂੰ ਵਪਾਰੀਆਂ ਵਾਲਾ ਆਪਾਂ ਪੰਦਰਾਂ, ਤੁਹਾਨੂੰ ਦੱਸਣ ਡਿਆ ਕਿ
ਭਾਵੇਂ ਤੇਰਾਂ ਦੱਸੀਏ ਭਾਵੇਂ ਚੌਦਾਂ ਦੱਸੀਏ, ਇਹਦੇ ਥੱਲੇ ਜਿਹੜਾ ਸਾਢੇ ਗਿਆਰਾਂ ਬਾਰਾਂ ਲੀਟਰ ਦੁੱਧ ਆ ਪੱਕਾ, ਜਿਹੜਾ ਐ ਵੇਲੇ ਲੀਟਰ ਮਾਰਨ ਵਾਲਾ।
ਵਪਾਰੀਆਂ ਵਾਲਾ ਭਾਵੇਂ ਪੰਦਰਾਂ ਵੀ ਦੱਸੀ ਜਾਈਏ ਜਿੱਡਾ ਭਾਂਡਾ ਲੱਗਾ ਵਾ, ਠੀਕ ਆ, ਪਰ ਜਿਹੜਾ ਆਪਾਂ ਚਵਾਉਣਾ ਵਾ ਇਹ ਥੱਲੇ ਸਾਢੇ ਗਿਆਰਾਂ ਹੋਵੇ, ਬਾਰਾਂ ਹੋਵੇ, ਮਤਲਬ ਦੁੱਧ ਚੰਗਾ ਵਾ ਇਹ ਥੱਲੇ। ਤੇ ਬਾਕੀ ਆਈ ਨੂੰ ਵੀ ਹੋਏ ਦੋ ਤਿੰਨ ਦਿਨ ਹੀ ਹੋਏ ਆ। ਤੇ ਇਹਦਾ ਬੱਚਾ ਵੀ ਆਪਾਂ ਵਿਖਾ ਦਿੰਨੇ ਤੁਹਾਨੂੰ, ਆ ਜਾਓ ਇੱਧਰ ਨੂੰ ਮਾਰ ਦਿਓ ਮਾੜਾ ਜਿਹਾ। ਆਹ ਬੱਚਾ ਜੇ, ਕੋਈ ਇਹ ਬਾਰਾਂ ਦਾ ਲਾਵੇ, ਕੋਈ ਇਹ ਪੰਦਰਾਂ ਦਾ ਲਾਵੇ, ਹੱਦ ਕੋਈ ਵੀਹਾਂ ਦਾ ਲਾਵੇ, ਲੂਈ ਕੂਲੀ ਦੇ ਵਿੱਚ ਆ, ਕੱਟਾ ਆ ਮਗਰ।
ਕੋਈ ਵੀਹਾਂ ਦਾ ਲਾ ਲੇ, ਬਾਈਆਂ ਦਾ ਲਾ ਲੇ, ਆਪਦੀ ਐ ਤਸੱਲੀ ਕਰੇ।
ਬਾਕੀ ਥਣ ਥੁਣ ਚੰਗੀ ਤਰ੍ਹਾਂ ਵਿਖਾ ਦਿਓ ਜੀ ਸਿਆਂ,
ਦੁੱਧ ਜਿਹੜਾ ਉਸ ਤਰ੍ਹਾਂ ਭਾਵੇਂ ਤੇਰਾਂ ਚੌਦਾਂ ਆਖੀਏ, ਜਿੱਡਾ ਬਲੈਡਰ ਬੰਨੀ ਫਿਰਦੀ ਆ, ਇਹਦੇ ਥੱਲੇ ਠੰਡਾ ਕਰਕੇ ਜਿਹੜਾ ਸਾਢੇ ਗਿਆਰਾਂ ਬਾਰਾਂ ਲੀਟਰ ਦੁੱਧ ਆ।
ਆਹ ਤੁਸੀਂ ਚੈੱਕ ਕਰ ਸਕਦੇ ਜੇ ਬਹਿਣੀ ਬਾਈ ਤੋਂ ਵੀ।
ਕੁੜੀ ਚੱਡਾ ਤੇ ਐ ਜਿਸ ਤਰ੍ਹਾਂ ਅੱਠਾਂ ਪੈਰਾਂ ਦਾ ਹੁੰਦਾ, ਇਸ ਤਰ੍ਹਾਂ ਚੱਡਾ ਲਈ ਫਿਰਦੀ ਆ।
ਬਿਲਕੁਲ ਜੀ ਬਿਲਕੁਲ। ਬਾਕੀ ਫੇਸ ਕੁਆਲਿਟੀ ਵੇਖੋ, ਸਟੇਟ ਪਟੇ ਚ ਆ ਜਾਂਦੀ ਥੋੜੀ ਜੀ।
ਤੇ ਪੋਲੀ ਤੇ ਪੋਲੀ ਤੇ ਰੂਈਆਂ ਤੇ
ਤੇ ਬਾਕੀ ਇਹ ਨਹੀਂ ਕੋਈ ਲੁਸ਼ੂ ਲੁਸ਼ੂ ਕਰਨ ਵਾਲੀ ਆ, ਸੀਲ ਸਲਾਗਾ ਕਰਮ ਵਾਲੀ।
ਤੇ ਜਿਹੜਾ ਸੂਆ ਵਾ ਆਪਦੀ ਨਰਖ ਪਰਖ ਕਰੇ ਕੋਈ ਆਪਦਾ, ਭਾਵੇਂ ਨੂੰ ਦੂਜੇ ਲਾ ਲੇ ਕੋਈ ਤੀਜੇ ਲਾ ਲੇ, ਸੂਏ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਬਾਈ ਬਾਈ ਚੌਵੀ ਚੌਵੀ ਸੂਏ ਦੇਣ ਵਾਲੀਆਂ, ਇਹ ਕਿਹੜੀ ਗਾਂ ਵਾ ਜਿਹੜੀ ਛੇਵੇਂ ਸੂਏ ਤਾਂ ਠਾਹ ਹੋ ਜਾਣੀ।
ਬਾਕੀ ਭਾਊ ਮੈਂ ਇੱਕ ਗੱਲ ਵੇਖੀ, ਜਿਹੜਾ ਦੁੱਧ ਦੇਣ ਵਾਲਾ ਡੰਗਰ ਉਹ ਖੁਰਦਾ ਖੁਰਦਾ, ਤੇ ਕੱਦ ਕਾਠ ਤੁਹਾਡੇ ਸਾਹਮਣੇ ਆ, ਇਹਦੋਂ ਹੁਣ ਕੀ ਕੱਦ ਇਹ ਕਿਤੇ ਹੁਣ ਅੱਗੇ ਊਠ ਬੰਨਣਾ ਆ।
ਮੈਂ ਤੈਨੂੰ ਦੱਸੀ ਗੱਲ, ਇਹ ਜਿੱਡਾ ਇਹਦਾ ਮਲੰਦ ਹੁੰਦੇ ਆ ਕੁੜੀ ਆ, ਬਲੈਡਰ ਲੱਗਾ ਵਾ, ਜੇ ਥੋੜੀ ਜੀ ਰਾਜੀ ਹੁੰਦੀ ਤੇ ਇਹ ਸਵਾ ਦੋ ਕਰਦੀ ਆ।
ਪੱਕੀ ਗੱਲ ਭਾਊ।
ਪੱਕੀ ਗੱਲ ਆ।
ਇਹ ਤੈਨੂੰ ਦੱਸਾਂ ਨਹੀਂ, ਇਹਨਾਂ ਕਰਦੀ ਆ, ਨਹੀਂ ਤੇ ਆਂਦੇ ਹੁੰਦੇ ਆ ਰਾਜੀ ਹੁੰਦੀ ਤੇ ਸਵਾ ਦੋ ਲੱਖ ਦੀ ਮੱਝ ਆ।
ਬਾਕੀ ਏਡੇ ਏਡੇ ਕੱਦ ਕਿਤੇ ਘਰਾਂ 'ਚ ਇਤਨਾ ਹੀ ਪਏ ਆ, ਕਿਤੇ ਘਰ ਖਵਾਉਣੇ ਪੈਂਦੇ ਆ ਭਾਊ।
ਗੱਲ ਹੀ ਨਾ ਮੰਨ, ਚਵਾਈ ਤੇ ਐ ਲੱਗੀ ਜਿਸ ਤਰ੍ਹਾਂ ਕੁੜੀ ਆ, ਬਟਨ ਹੀ ਨੱਪਣ ਵਾਲੀ ਗੱਲ ਆ ਤੇ।
ਬਾਕੀ ਚਾਰੇ ਪੈਰਾਂ ਤੇ ਜਰਾਬਾਂ ਜਿੱਦਾਂ ਭਾਊ ਕਹਿੰਦਾ ਹੁੰਦਾ ਆ।
ਹਾਂ,
ਤੇ ਲੇਵਾ ਤੇ ਮੈਂ ਕਰਮ ਵਾਲੇ ਨੂੰ ਬਹੁਤਾ ਹੀ ਗਾਂਹ ਗੱਲਾਂ ਲੱਗਾ।
ਮੈਂ ਨਾ ਲੇਵਾ ਐ ਜਿਸ ਤਰ੍ਹਾਂ ਅੱਠ ਪੈਰ ਆ, ਚੌਂ ਪੈਰਾਂ ਦਾ ਲੇਵਾ ਇਸ ਤਰ੍ਹਾਂ ਹੀ ਹੋਊ। ਇੱਕ ਟਾਈਮ ਖਾਲੀ ਕਰਾਓ ਤੇ ਦੂਜੇ ਟਾਈਮ ਇਸ ਤਰ੍ਹਾਂ ਹੀ ਹੋਊ ਤੇ ਖੜਿਓ, ਨਹੀਂ ਤੇ ਰਹਿਣ ਦਿਓ।
ਬਿਲਕੁਲ ਜੀ ਬਿਲਕੁਲ। ਕਰ ਭਾਊ ਫਿਰ ਮੁੱਲ ਦਾ ਕੀ ਕਰਦਾ?
ਮੋਲੇ ਦਾ ਮਤਲਬ ਕਰਦਾ ਮੈਂ ਮੂੰਹ ਤੇ ਐ ਮਤਲਬ ਫੜਾਉਂਦੀ ਆ ਜਿਸ ਤਰ੍ਹਾਂ ਕਿਤੇ ਨਾ ਬਸ ਐ ਹੀ ਆਵੇ, ਵਿਖਾਉਂਦੀ ਕਿ ਨਹੀਂ ਦੰਦ ਆ। ਮੋਲੇ ਦਾ ਕੀ ਨਾਮ ਆ, ਭਾਵੇਂ ਇਹਦਾ ਸਵਾ ਲੱਖ ਕਰੀਏ, ਲੱਖ ਕਰੀਏ, ਇਹ ਕੀ ਨਾਮ ਆ, ਦੇ ਲੈ ਨੱਬੇ ਹਜ਼ਾਰ ਰੁਪਈਆ।
ਹੋਰ ਦੋ ਡਾ ਦੇ ਯਾਰ, ਅਠਾਸੀ ਦੀ ਦੇ ਦਈਏ।
ਜੇ ਡਾਉਣ ਹੀ ਲੱਗਾ ਤੇ ਹਾਂ ਤੇ ਨਾ, ਇਹ ਪਚਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਹੀ।
ਲਓ ਜੱਟਾ ਪਚਾਸੀ ਹਜ਼ਾਰ ਚ ਐਡਾ ਭਾਂਡਾ ਮਿਲ ਜੇ, ਕੀ ਚਾਹੀਦਾ ਹੋਰ?
ਇਹੋ ਜਿਹੀ ਮਿਲ ਜੂ ਪਚਾਸੀ ਹਜ਼ਾਰ ਦੀ ਸੁਣਾ। ਗਿਆਰਾਂ ਲੀਟਰ ਤੋਂ ਬਾਹਰ ਬਾਹਰ ਦੁੱਧ ਆਪਾਂ ਗਿਆਰਾਂ ਕਰਕੇ ਦੇਵਾਂਗੇ, ਦੁੱਧ ਬਾਰਾਂ ਸਾਢੇ ਬਾਰਾਂ ਉਤਰਾ
ਬਾਕੀ ਕੱਦ ਕਾਠ ਪੂਰਾ ਆ ਤੇ ਪਚਾਸੀ ਹਜ਼ਾਰ ਦੇ ਵਿੱਚ ਆਪਾਂ ਇਹ ਦਵਾਂਗੇ।
ਦੇ ਲੈ ਪਚਾਸੀ ਹਜ਼ਾਰ ਦੀ ਆ।
ਚੋਣ ਤੋਂ ਕੋਈ ਇਨਕਾਰ ਨਹੀਂ ਜੇ, ਸਾਈ ਪੈਨਾ ਪੱਕਾ ਕਰਨਾ ਜੇ, ਦੁੱਧ ਘੱਟ ਨਿਕਲੇ, ਭੂਰ ਛਿੱਟਾ ਨਿਕਲੇ, ਸਾਈ ਪੈਨਾ ਕਹਿਣ ਤੋਂ ਬਗੈਰ ਤੁਹਾਡੇ ਕੋਲ ਹੋਊਗਾ।
ਹਾਂ, ਜੇ ਕੋਈ ਸੌਦਾ ਕਰਦਾ ਵਾ ਤੇ ਫੇਰ ਮੁੱਲ ਨੱਬੇ ਆ, ਫੇਰ ਮੁੱਲ ਨੱਬੇ ਆ ਤੇ ਉਸ ਤਰ੍ਹਾਂ ਇਹ ਐਂਡ ਪਚਾਸੀ ਆ।
ਫੇਰ ਨੱਬੇ ਆ। ਤੇ ਅੱਗੇ ਜੀ ਸੇ ਆ ਗਿਆ ਆਪਣਾ ਦੂਜੇ ਨੰਬਰ ਤੇ ਨੀਲੀ ਰਾਵੀ ਪਿਓਰ।
ਇਹਨੂੰ ਸੂਈ ਨੂੰ ਕੋਈ ਮੇਰੇ ਹਿਸਾਬ ਚ ਤੀਜਾ ਚੌਥਾ ਦਿਨ, ਚੌਥਾ ਕੁ ਜਾਂਦਾ ਅੱਜ।
ਆ ਚੌਥਾ ਦਿਨ ਜਾਂਦਾ ਇਹਨੂੰ ਸੂਈ ਨੂੰ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਨੀਲੀ ਰਾਵੀ ਵਾਲਾ ਹੀ ਸਿੰਘ ਲੱਗਾ ਕਰਮ ਵਾਲੀ ਨੂੰ, ਸਟੇਟ ਪੜੇ ਚਾ, ਚਾਰੇ ਪੈਰਾਂ ਤੇ ਜਰਾਬਾਂ,
ਵੇਖ ਚੱਡਾ ਨਾ ਵੇਖ
ਮੂੰਹ ਮੁੱਛ ਬੱਗੀ। ਆੜਾ ਪੁੱਤ।
ਅੱਛਾ
ਲਓ ਵੀ ਮਿੱਤਰੋ, ਲੇਵੇ ਵਾਲੀਆਂ ਗਾਂਹ ਬਾਤਾਂ ਕਰਦੀਆਂ ਭਾਊ ਐਰਕੀ।
ਨਹੀਂ ਲੈ ਵੇ ਆਨੰਦ ਆ, ਇਹ ਲੱਭਿਆ ਨਹੀਂ ਗੁਰਲਾਲ ਸਿੰਘ ਲੱਭਦੀਆਂ, ਇਹ ਰੱਬ ਦੇਵੇ ਤੇ ਦਿੰਦਾ ਵਾ, ਇਹ ਲੱਭਿਆ ਨਹੀਂ ਲੱਭਦੀਆਂ ਆ, ਲੱਭਿਆ ਨਹੀਂ ਲੱਭਦੀਆਂ।
ਵੇਖ ਇੱਧਰ, ਇਹਨੂੰ ਆਂਦੇ ਝੋਟੀ, ਵੇਖੀ ਇਹਨੂੰ ਆਂਦੇ ਝੋਟੀ।
ਵਿਖਾਉਂਦੀ ਕਿ ਨਹੀਂ ਦੰਦ? ਇਹ ਲੱਭ ਪੈਸੇ ਭਾਵੇਂ ਬੁੱਝ ਪੰਜ ਲੱਖ ਪਾ ਕੇ ਤੁਰਿਆ ਫਿਰ, ਚੰਗਾ ਪਹੂ ਜਿਹੜਾ ਵਾ ਕਈ ਵਾਰ ਨਹੀਂ ਮਿਲਦਾ, ਇਹ ਰੱਬ ਹੀ ਦੇਵੇ ਤੇ ਕਿਉਂ ਵੇਖ ਬਲੈਡਰ
ਨਹੀਂ ਮਿਲਦਾ। ਬਾਕੀ ਚੋਣ ਤੁਹਾਡੇ ਸਾਹਮਣੇ, ਨੋਕ ਵਾਲਾ ਥਾਣਾ
ਇਹ ਚੌਂ ਪੈਰੀ ਚੱਡਾ ਇਤਨਾ ਹੀ ਹੋਊਗਾ।
ਇਸ ਤਰ੍ਹਾਂ ਹੀ ਹੋਊਗਾ, ਨੋਕ ਵਾਲਾ ਥਣ, ਕਾਹਨੂੰ ਬਾਤਾਂ।
ਲੈ ਚੱਲ ਉੱਥੇ ਛਾਵੇਂ ਲੈ ਜਾ, ਚੱਲ ਛਾਵੇਂ ਲੈ ਜਾ।
ਆ ਜਾ ਪੁੱਤ ਆ ਜਾ। ਕਰਦੀ ਇਹ ਵੀ ਭਾਊ ਸਵਾ ਸਵਾ ਲੱਖ ਹੀ ਆ, ਮੈਂ ਤੈਨੂੰ ਦੱਸਾਂ।
ਮੈਂ ਤੈਨੂੰ ਦੱਸੀ ਉਹ ਜੀ ਸਿਆ ਬੱਚਾ ਵਿਖਾ ਦੀ ਕਰਮ ਮਾੜਾ ਜਿਹਾ ਨਾ, ਉਹ ਬੱਚਾ ਹੀ ਵਿਚਲਾ ਆਪਣਾ ਆ ਜਿਹੜਾ ਬੈਠਾ ਮੈਂ ਠਾਉਂ। ਉੱਠੋ ਗੱਭਰੂਆ, ਉੱਠੋ ਗੱਭਰੂਆ, ਉੱਠ। ਕਈ ਟੀਕਾ ਭਰਾਉਣ ਲੱਗੇ ਸੌ ਦੋ ਸੌ ਮਗਰ ਨਾ ਲੱਗ ਜਾਂਦੇ ਆ, ਟੀਕਾ ਵੇਖ ਭਰਾਇਆ।
ਇਹ ਜੇ ਦੂਜੇ ਨੰਬਰ ਵਾਲੀ ਦਾ ਬੱਚਾ ਤੇ ਮੁੱਲ ਇਹਦਾ
ਮੁੱਲ ਇਹਦਾ ਭਾਵੇਂ ਹਾਂ ਨਾ ਜਿਹੜਾ ਵਾ ਮਤਲਬ ਇੱਕ ਦਸ ਪਾਈਏ, ਇੱਕ ਪੰਜ ਪਾਈਏ, ਇੱਕ ਵੀਹ ਪਾਈਏ, ਹਾਂ ਨਾ ਇਹ ਜਿਹੜਾ ਵਾ ਗੱਲਾਂ ਇੱਕੇ ਰਾਈ ਮੈਂ ਤੇਰਾ ਚੁੱਬਾ ਮਾਰ ਗਈ ਇੱਕੇ ਵਾਰੀ ਲੱਖ ਚੋਂ ਦੋ ਗਏ।
ਵੇਖ ਜੱਟਾ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਤਿੰਨ ਗਏ ਯਾਰ, ਨਹੀਂ ਤਿੰਨ ਗਏ ਮੈਂ।
ਨਹੀਂ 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 ਗੁਰਲਾਲ, ਘਰੇ ਟਿਕਾਉਣੀ ਮਨਜ਼ੂਰ ਆ, ਦੋ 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 ਘਰੇ ਟਿਕਾਉਣੀ ਮਨਜ਼ੂਰ ਗੁਰੂ, ਇਹੋ ਜਿਹੀ ਲੈ ਜਾਈਏ ਪਤਾ ਲੱਗਦਾ।
ਹਾਂ ਠੀਕ ਆ, ਚਲੋ ਅਠਾਨਵੇਂ ਹਜ਼ਾਰ ਦੀ ਜੇ ਦੁੱਧ ਜੱਟੋ ਇਹ ਥੱਲੇ ਗਿਆਰਾਂ ਲੀਟਰ ਤੋਂ ਬਾਹਰ ਬਾਰਾਂ, ਚੌਥਾ ਦਿਨ ਸੂਈ ਨੂੰ ਹੋਇਆ ਵਾ, ਠੀਕ ਆ ਨਾ?
ਹਾਂ ਹਾਂ ਕਮਲਿਆ ਪਾ ਘਰੋਂ ਪਿੱਛੋਂ ਕਿਤੇ ਮੁਫਤ ਫੜੀਆਂ ਵਾ।
ਮੁਫਤ ਫੜੀਆਂ ਨਹੀਂ ਮਿਲਦਾ ਮਾਲ ਜੀ, ਨਹੀਂ ਮਿਲਦਾ।
ਹਾਂ, ਲੱਖ ਚ ਦੋ ਬਸ।
ਬਾਕੀ ਇਹਨੇ ਜੇਰ ਪਾਉਣੀ ਜੇ ਕਰਮ ਵਾਲੀ ਨੇ, ਕੱਟਾ ਬੜਾ ਬ੍ਰਾਂਡ ਦਾ ਪਾਇਆ ਜੇ ਇਹਨੇ।
ਇਹ ਇਹਨੂੰ ਮਤਲਬ ਤਿੰਨ ਕੁ ਘੰਟੇ ਹੋ ਗਏ ਸੂਈ ਨੂੰ, ਘੰਟੇ ਖੰਡ ਤਾਈਂ ਸੁੱਟ ਤੂੰ ਜਿੱਲਾ ਜੁੱਲਾ ਰਾਪਰਾ ਸਭ ਕੁਛ ਸੁੱਟਤਾ ਅੰਦਰ।
ਆ ਜਾ ਪੁੱਤ, ਆ ਜਾ ਇਧਰ ਆ ਜਾ। ਮੁੱਲ ਇਹਦਾ ਵੀ ਉੜਦੀਆਂ ਵਾਲਾ ਹੀ ਆ ਸਾਹਿਬ। ਸੂਸਾ ਚਾਹੀਆ, ਚੰਗੀ ਜੰਮੀ ਪਲੀ, ਕੱਦ ਕਾਠ ਹੈਵੀ ਬਾਡੀ weight ਦੇ ਵਿੱਚ ਆ।
ਕੁੜੀਆ ਥਾਣ ਆਇਆ ਜਿਸ ਤਰ੍ਹਾਂ ਬੋਲ ਜੋ ਕੇ ਅਰਲੀਆਂ ਨਹੀਂ ਪਾਈ ਦੀਆਂ ਪਿੱਛੇ, ਇਸ ਤਰ੍ਹਾਂ ਥਾਣ ਰੱਖਦੀ ਆ।
ਆ
ਪੰਜਾਲੀ ਨੂੰ ਜਿਹੜੀ ਅਰਲੀਆਂ ਪਾਈ ਤੂੰ ਤੇ ਵੇਖੀਆਂ ਨਹੀਂ ਹੋਣੀ, ਪਰ ਤੈਨੂੰ ਕੀ ਧਰਲੀਆਂ ਕੀ ਹੋਣੀਆਂ। ਲੈ
ਮੈਂ ਨਹੀਂ ਅਰਲੀਆਂ ਉਰਲੀਆਂ ਵੇਖੀ, ਨਾ ਮੈਂ ਅਰਲੀਆਂ ਵੇਖੀਆਂ, ਨਾ ਮੈਂ ਅਰਲੇ ਵੇਖੇ ਆ।
ਨਹੀਂ, ਅਰਲੇ ਤੇ ਵੇਖੇ ਹੋਣਗੇ। ਚੱਲ ਲੈ ਚਲੋ ਉੱਥੇ।
ਵੇਖ ਜੱਟਾ ਹੈਂ,
ਆ ਤੇ ਸੂ ਕੇ ਆਂਦੇ ਹੁੰਦੇ ਆ, ਲੱਕਾ ਜਿਹਾ ਮਾਰ ਗਈ ਆ, ਨਹੀਂ ਤੇ ਕੁੜੀ ਆ ਮਿੰਜਾ ਚਾਹੀਦਾ ਮਾਈ ਤੇ।
ਬੜੀ ਪਲੀ ਤੇ ਕਿਉਂ ਪੱਠੇ ਪੁੱਠੇ ਦੋ ਦਿਨ ਬਹੂ ਰੁਕ ਜਾਂਦਾ ਵਾ, ਬਾਅਦ ਚ ਨਹੀਂ ਖਾਂਦਾ ਦੋ ਤਿੰਨ ਡੰਗ।
ਕੱਟਾ ਕੁੜੀ ਆ, ਦੋ ਕੱਟਿਆਂ ਵਰਗਾ ਵਾ,
ਤੇ ਚਵਾਈ ਜੱਟੋ ਧਾਰਾਂ ਧੂਰਾਂ ਮਾਰੀਆਂ ਗਾਂ ਬਾਤਾਂ ਆ।
ਪੋਲੀ ਫੋਲੀ ਤੇ ਆ ਕੱਟਾ।
ਪਾਉਸਾ ਕੱਟਾ ਵਿਖਾ ਦੇ ਠਾ ਕੇ ਕਰੀ,
ਉੱਠ ਓਏ ਉੱਠ, ਉੱਠ ਜੱਟਾ ਉੱਠ ਉੱਠ।
ਕਿਤੇ ਇੱਕ ਵਾਲ ਵੀ ਨਹੀਂ ਚਿੱਟਾ ਪੂਛ ਤੇ।
ਕੁੜੀ ਆ ਵੇ, ਤਿੰਨਾਂ ਕੱਟਿਆਂ ਵਰਗਾ ਕੱਟਾ ਏ ਹਣਾ
ਵੇਖ ਹਰਜੀਤ ਸਿਆਂ,
ਚੁੱਕਿਆ ਨਹੀਂ ਚੁੱਕਿਆ ਜਾਂਦਾ ਓਏ।
ਅਰੇ ਬੋਲਾ ਇਹਨੂੰ ਮੈਂ ਨਾ ਪਿਆਇਆ ਵਾ ਦੋ ਕਿਲੋ ਕੱਢ ਕੇ, ਮੈਂ ਜੇਰ ਜੂਰ ਪਾ ਦੂਗੀ।
ਹਾਂ, ਨਾਲ ਚਵਾਈ ਤੇ ਵੇਖਣੀ ਪੈਣੀ ਸੀ ਨਾ।
ਤੇ ਖੁੱਡੇ ਖਾਡੇ ਬੜੇ ਉੱਚੇ ਆ ਕਰਮਾਂ ਵਾਲੀ ਦੇ, ਸੂਸਾ ਚਾਹੀਦਾ
ਇਹ ਵੀ ਗਰਲਾਲ ਇੱਕੇ ਰਾਈ ਪੌਡੇ ਸਾਰੇ ਉੱਤਰ ਜੀ ਮਾਰੀ ਚੁੱਬਾ ਤੇ ਰੱਬ ਨਾ ਆਂਦੇ ਹੁੰਦੇ ਆ ਦੁੱਖ ਸਾਰੇ ਲਾਵੇ।
ਆ।
ਹਾਂ ਤੇ ਨਾ ਇਹ ਜਿਹੜੀ ਆ ਛਿਆਸੀ ਹਜ਼ਾਰ ਦੀ ਦੇ ਲਿਆ
ਲਓ ਜੀ ਮਿੱਤਰੋ, ਛਿਆਸੀ ਹਜ਼ਾਰ ਚ ਤੀਜਾ ਨਗ, ਤਾਜੀ ਸੂਈ, ਜੇਰ ਪਾਉਣੀ ਇਹਨੇ ਪਾਲੂਗੀ, ਵੀਡੀਓ ਬਣਾ ਕੇ ਰੱਖ ਲਾਂਗੇ।
ਆਂਦੇ ਹੁੰਦੇ ਕਿਸੇ ਨੇ ਮੈਂ ਕੀ ਨਾ ਉਹਦੇ ਚੋਂ ਹੋਰ ਇੱਕ ਗਿਆ ਪੰਜਾਸੀ, ਦੋ ਹੀ ਡਾਲੇ, ਇੱਕ ਦਾ ਕੀ ਡਾਉਣਾ, ਗੱਲ ਹੀ ਕੋਈ ਨਹੀਂ।
ਦੋ ਹੀ ਡਾ ਦੇ ਫਿਰ ਇੱਕ ਦਾ ਕਿਡਾਉਣਾ। ਚੁਰਾਸੀ ਚੁਰਾਸੀ ਹਜ਼ਾਰ ਜੱਟੋ।
ਚੁਰਾਸੀ ਹਜ਼ਾਰ ਦੀ ਓਏ। ਚਵਾਈ ਜਿਸ ਤਰ੍ਹਾਂ ਮੋਗਾ ਲੱਗੇ ਧਾਰਾਂ ਤਦ ਨਹੀਂ ਮਾਰਦੇ, ਜਿਹੜੇ ਭੈਣ ਭਰਾ ਲੈਣੀ ਆ ਇਹ ਨਰਖ ਪਰਖ ਕਰਕੇ ਖੜੇ, ਕਿਉਂ ਇੱਥੇ ਧਾਰਾਂ ਮਾਰਨ ਜਦੋਂ ਚਵਾ ਚਵਾ ਦੇਣੀਆਂ ਵਾ।
ਬਿਲਕੁਲ। ਆਹ ਵੇਖੋ ਹੁਣ ਅੱਗੇ ਆ ਗਏ ਜੇ ਵੈਲੀ, ਇਹ ਜੇ ਵੈਲੀ ਵੇਖਦਾ ਮੱਥਾ ਮੁੱਥਾ ਵੇਖਦਾ ਇਹਦਾ, ਮੈਂ ਨਾ ਗਾਂਹ ਬਾਤਾਂ ਵਾਂ।
ਚੱਲ ਚੱਲ।
ਮਤਲਬ ਜਿਹੜਾ ਇਹਨੂੰ ਵੇਖ ਲੂਗਾ ਉਹਦੀ ਭੁੱਖ ਉਤਰਾ ਹੀ ਲੱਗਦੀ, ਰੋਟੀ ਨਾ ਖਾਊਗਾ ਉਹ ਜਿਹੜਾ ਪਿਆਰ ਕਰਦਾ ਡੰਗਰਾਂ ਨਾਲ।
ਇਹ ਆਪਣਾ ਵੀਰ ਜੀ, ਇਹ ਆਪਣੇ ਰੋਡੇ ਪਿੰਡ ਤੋਂ ਲਿਆਂਦਾ ਵੀਰ ਜੀ।
ਰੋਡਾ ਬਲੱਡ ਲਾਈਨ ਚੋਂ ਆਏ, ਕੋਈ ਡੀਐਨਏ ਟੈਸਟ ਕਰਾ ਲੇ, ਖਰਚਾ ਕਰਾਂਗੇ ਆਪਾਂ। ਰਜੀਤ ਸਿੰਘ, ਆਪਾਂ ਵੀਡੀਓ 'ਚ ਗੱਲ ਕਰਨ ਡਏ ਆ ਇਹ।
ਹਾਂ ਨਹੀਂ ਠੀਕ ਆ ਗੱਲ ਤੇ।
ਤੇ ਬਾਕੀ ਦਿਲ ਖੋਲ ਕੇ ਪੈਸੇ ਲਾਇਆ, ਪਿਛਲੇ ਘਰ ਤੱਕ ਲੈ ਦਾਂਗੇ ਜਿੰਨੇ ਤੇ ਪੈਸੇ ਆਪਾਂ ਲਾਏ ਆ। ਆੜਾ ਪੁੱਤ ਤੇ ਸੀਲ ਸਲੱਗ ਕਾਨੂੰ ਗੱਲਾਂ ਨਹੀਂ ਤੇ ਐਡੇ ਮਾਲੀ ਦੇ ਕੋਈ ਨੱਥ ਨਹੀਂ ਫੜੀ ਮੈਂ, ਐਡੇ ਮਾਲੀ ਦੇ ਕੋਈ ਉਂਗਲ ਮੂੰਹ 'ਚ ਪਾ ਕੇ ਵਿਖਾ ਦੇ ਮੈਨੂੰ।
ਸੀਲ ਤੇ ਕਿਤੇ ਹਿੱਲਣ ਵਾਲਾ ਨੀਗਾ ਤੇ ਹੱਥ ਓਏ
ਤੇ ਮੂੰਹ 'ਚ ਛੇ ਦੰਦ
ਨਹੀਂ ਗੱਲਾਂ ਕਰ, ਭਾਵੇਂ ਜਵਾਕ ਫੜੀ ਫਿਰ ਇਹ ਹਿਲਦਾ ਹੀ ਨਹੀਂ ਕਿਤੇ ਤੇ।
ਤੇ ਜਿੱਦਾਂ ਮਰਜ਼ੀ ਹੈ ਕਿਤੇ ਇਹ ਥੋੜਾ ਲੱਤ ਪੁੱਟ ਜੂਗਾ ਨਾ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਆ ਤੇ।
ਲੈ ਚੱਲ, ਭਾਵੇਂ ਥੱਲਿਓਂ ਦੀ ਲੰਘੀ ਜਾਵੇ, ਸਾਰਾ ਟੱਬਰ ਹਿੱਲਣਾ ਥੋੜਾ ਇਹਨੇ ਕਿਤੇ।
ਬਾਕੀ ਬੇਲ ਬੂਲ ਚੈੱਕ ਕਰਾ ਦਿਓ ਇੱਕ ਵਾਰੀ। ਵੇਖ ਬੇਲ,
ਬੇਲ ਤੇ ਦਿਹਣ ਡਈ ਆ ਤੇ ਕਿਤੇ ਆਂਦੇ ਹੁੰਦੇ।
ਬਸ ਪੁੱਤ ਬਸ। ਬਾਕੀ ਕੱਦ ਕਾਠ ਤੁਹਾਡੇ ਸਾਹਮਣੇ ਆ।
ਇਹ ਕੋਈ ਜੇ ਆਪਣਾ ਕੋਈ ਭੈਣ ਭਰਾ ਖੜਦਾ ਵਾ, ਕਿਸੇ ਦੇ ਜਵਾਕ ਨੂੰ ਮਾਰੇ ਇੱਕ ਮਹੀਨੇ ਦੇ ਵਿੱਚ ਮਾਲੀ ਵਾਪਸ ਕਰਾ ਲਾਂਗੇ, ਕਿਤੇ ਛੋਟੇ ਜਵਾਕ ਨੂੰ ਸਿਰ ਲੂਣ ਜਿਹਦੇ।
ਹਾਂ, ਬਾਕੀ ਮੱਝਾਂ ਮੁੱਝਾਂ ਲਾਉਂਦਾ ਵਾ, ਟੈਸਟੀਕਲ ਚੈੱਕ ਕਰਾ ਦਿਓ ਇਹਦੇ।
ਹਾਂ ਹਾਂ
ਗੱਡੀ ਕਿਸੇ ਨੇ ਜੋਣਾ ਹੋਵੇ ਜਿਸ ਤਰ੍ਹਾਂ ਮਰਜ਼ੀ ਭਾਵੇਂ ਕੋਈ ਜੋਲੇ, ਆਪਾਂ ਨਹੀਂ ਲਾਈ, ਪਰ ਕੋਈ ਨਾ ਨਹੀਂ ਹੈ ਜੋਨ ਤੋਂ।
ਇਹ ਤੇ ਇੱਕ ਬਰੀਡ ਪਾਉਣ ਵਾਸਤੇ ਜਿੱਦਾਂ ਨੀਲੀ ਰਾਵੀ ਦਾ ਰੱਖਣਾ ਆ।
ਹੈ ਹੀ ਬਰੀਡ ਵਾਲਾ ਵਾ ਤੇ ਇਹ ਰੇੜੇ ਜੋਣ ਵਾਲਾ ਨੀਗਾ।
ਫਿਰ ਮੈਂ ਦੁਹਰਾ ਦੇਣਾ ਵਾ ਗੱਲ, ਕਿਸੇ ਨੇ ਡੀਐਨਏ ਟੈਸਟ ਕਰਾਉਣਾ ਹੋਵੇ ਖਰਚਾ ਪੂਰਾ ਦੇਵਾਂਗੇ, ਜਿੱਥੋਂ ਮਰਜ਼ੀ ਟੈਸਟ ਕਰਾ ਲੇ।
ਹਾਂ ਨਹੀਂ ਠੀਕ ਆ ਗੱਲ, ਇਹ 'ਚ ਕਿਹੜੀ ਗੱਲ ਆ, ਐਵੇਂ ਥੋੜਾ ਆਖਿਆ ਜਾਂਦਾ
ਹਾਂ, ਤੇ ਬਾਕੀ ਸੁੰਦਰਤਾ ਬਾਕਮਾਲ ਆ, ਬਿਊਟੀਫੁਲ ਤੁਹਾਡੇ ਸਾਹਮਣੇ ਆ, ਜਿਹੜੀ ਬਿਊਟੀ ਦਿੱਤੀ ਰੱਬ ਨੇ। ਟੇਢੇ ਕੱਟ ਦੇ ਵਿੱਚ ਬਿੱਲੀ ਮਣਕੀ ਅੱਖ, ਸਾਰੀਆਂ ਨਿਸ਼ਾਨੀਆਂ ਪੂਰੀਆਂ।
ਇਹਦੀ। ਚਲੋ ਗੁਰਲਾਲ ਸਿੰਘ, ਆਪਾਂ ਦੋ ਕਰਕੇ ਮੁੱਲ ਆਪਾਂ ਜਾਇਜ਼ ਪਾਉਣਾ ਵਾ। ਇਹੋ ਜਿਹਾ ਤੇ ਕੁੜੀ ਹਵਾ, ਜਿਹੜਾ ਕੋਈ ਖਿਡਾਰੀ ਬੰਦਾ ਨਾ, ਇਹੋ ਜਿਹਾ ਤੇ ਤਿੰਨ ਚਾਰ ਲੱਖ ਦਾ ਨਹੀਂ ਮਾਲੀ ਲੱਭਦਾ।
ਹਰਜੀਤ ਸਿੰਘ ਦੋ ਵੀਹ ਦਾ ਮਾਲੀ ਪਾਇਆ ਸੀ, ਡੱਬ ਖੜੱਬਾ ਸੀ, ਢਿੱਡ ਢੁੱਡ ਤੇ ਵੀ ਨਿਸ਼ਾਨੀਆਂ ਨਿਸ਼ੂਨੀਆਂ ਤੇ ਜਵਾਨ ਵੀ ਹੋਇਆ ਸੀ, ਦੋ ਵੀਹ ਦਾ ਪਾਇਆ ਸੀ ਉਹਨਾਂ।
ਇਹ ਨਹੀਂ ਕਿਤੇ ਉਹ ਇਹਦਾ ਮਤਲਬ ਕਿਤੇ ਉਹ ਕਿਤੇ ਇਹਦਾ ਨਾ ਹੋਵੇ, ਮਤਲਬ ਇਹਦਾ ਪਟੇ ਪੁਟੇ ਪਾਏ ਕਰਕੇ ਜਾਂ ਕਿਸ ਤਰ੍ਹਾਂ ਵਾ, ਇਹਦਾ ਭੋਰਾ ਜਿੰਨਾ ਵੀ ਚੀਰ ਨਹੀਂ ਟੁੱਟਦਾ।
ਹਾਂ
ਕੋਈ ਇਹ ਨਾ ਆਖੇ ਆ ਪਟੇ ਪੁਟੇ ਚਾਰੇ ਚੀਰ ਟੁੱਟਦਾ, ਭੋਰਾ ਜਿੰਨਾ ਚੀਰ ਨਹੀਂ ਟੁੱਟਦਾ।
ਹਾਂ,
ਲੈ ਚੱਲ,
ਜੀ ਕਰਦਾ ਵੇਖੀ ਜਾਈਏ, ਏਡੀ ਸੂਰਤ ਰੱਬ ਨੇ ਦਿੱਤੀ ਆ।
ਪੰਦਰਾਂ ਦਿਨਾਂ 'ਚ ਹੀ ਮਾਲੀ ਬਣਾਤਾ ਹੀ ਵੇਲਾ, ਤੂੜੀ ਥੋੜ ਛੱਡਦਾ, ਭਾਵੇਂ ਆਪਣੇ ਤੂੜੀ ਪੈਂਦੀ ਆ।
ਚਲੋ ਉੱਥੇ ਵੱਜਦਾ ਸੀ ਅੰਦਰ ਥੋੜਾ ਨਾ ਲਾਲ ਜਿਹਾ ਹੋਇਆ ਸੀ ਉਦੋਂ, ਤੇ ਹੁਣ ਐ ਕਾਲਾ ਜਾਮਣ ਵਰਗਾ ਨਿਕਲਦਾ ਹੁੰਦਾ।
ਮੈਂ ਨਾ ਹੁਣ ਤੇ ਮਾਲੀ ਪੰਦਰਾਂ ਦਿਨਾਂ ਪੰਦਰਾਂ ਦਿਨਾਂ 'ਚ ਮਾਲੀ ਬਣਾਤਾ। ਸਾਡੇ ਕੋਲ ਅਠਾਰਾਂ ਸਤਾਰਾਂ ਦਿਨ ਹੋ ਗਏ ਆ ਇਹਨੂੰ।
ਬਾਕੀ ਟੈਸਟੀਕਲ ਤੁਹਾਨੂੰ ਐ ਵਿਖਾ ਦਿੰਨੇ ਆ।
ਗੁਰਲਾਲ ਸਿੰਘ ਦਾ ਮੁੱਲ ਕੀ ਨਾ ਵਾ, ਮਤਲਬ ਇੱਕੇ ਰਾਈ ਨਾ ਆਪਾਂ ਮਤਲਬ ਇਹਦਾ ਭਾਵੇਂ ਲੱਖ ਮੰਗਦੇ ਆ ਤੇ ਮਤਲਬ ਕੀ ਚੱਕਰ ਆ, ਹਾਂ ਤੇ ਨਾ ਇਹ ਜਿਹੜਾ ਨਾ ਨੱਬੇ ਹਜ਼ਾਰ ਦਾ ਦੇ ਲਿਆ ਹੀ ਆ।
ਹੂੰ ਦੋ ਡਾਦੇ ਭਾਊ, ਵੇਖੀ ਜਾਊਗੀ ਫਿਰ।
ਚੱਲ ਗਏ ਹੋ ਗਈ ਅਠਾਸੀ ਹਜ਼ਾਰ ਦਾ ਦੇ ਲਿਆ
ਅਠਾਸੀ ਹਜ਼ਾਰ, ਸਤਾਸੀ ਹਜ਼ਾਰ, ਹੁਣ ਛੋੜ ਛੱਪਾ ਜੇ ਸਤਾਸੀ ਹਜ਼ਾਰ ਚੋਂ। ਠੀਕ ਆ ਭਾਊ?
ਤੇ ਕੋਈ ਗੱਲ ਹੀ ਨਹੀਂ ਜਰਾ।
ਹਾਂ, ਲਓ ਜੱਟੋ ਅੱਗੇ ਆ ਗਿਆ ਜੇ ਨਗੀਨਾ।
ਲੈ ਆਹ ਤੇ ਤੋਹਫਾ ਹੀ ਆ ਤੇ ਇਹਦੀ ਤੇ ਗੱਲਾਂ ਹੀ ਗਾਂ ਨਾ,
ਤੇ ਮੁੱਲ ਮੁੱਲ ਸੁਣ ਕੇ ਜੱਟੋ ਹੈਰਾਨ ਹੀ ਰਹਿ ਜਾਓਗੇ।
ਤੈਨੂੰ ਦੱਸੀ ਇਹਦੀ ਤੇ ਗੱਲਾਂ ਹੀ ਗਾਂ ਵਾ।
ਵੇ ਵੇਖ ਇੱਧਰ, ਨਹੀਂ ਤੇ ਕਈ ਐਡੇ ਕੇ ਲੁਸ਼ੂ ਲੁਸ਼ੂ ਕਰਦੇ ਰਹਿੰਦੇ ਆ।
ਇਹ ਇਹ ਹੀ ਵਾਧੇ ਦਾ ਕਿਉਂ ਜਿਹੜਾ ਤੂੰ ਸੋਚ, ਜਿਹੜਾ ਇਹਨੂੰ ਛੇ ਮਹੀਨੇ ਪੱਠੇ ਪਾ ਲੇ ਤੇ ਰੁਪਈਆ ਜ਼ਿਆਦਾ ਨਹੀਂ, ਚਾਲੀ ਪੰਜਾਹ ਹਜ਼ਾਰ ਰੁਪਈਆ ਨਾਲ ਰਲਦਾ ਵਾ।
ਬੰਦਾ ਪੱਕੀ ਗੱਲ, ਪੱਕੀ ਗੱਲ ਭਾਊ, ਪੱਕੀ ਗੱਲ।
ਕਿਉਂ ਚੱਕਰ ਕੀ ਇਹਨੇ ਤੇ ਹੁਣ ਮਤਲਬ ਇਹ ਆਂਦੇ ਹੁੰਦੇ ਆ ਐਦੋਂ ਗਾਂਹ ਤੇ ਮਿੰਟੋ ਮਿੰਟੀ ਜਾਣਾ।
ਤੇ ਛੇ ਮਹੀਨੇ ਭਾਊ ਖਾਣਾ ਕੀ ਕਿਤੇ ਨੇ?
ਹੋਸ਼ ਕਰ ਲੈਣ ਦੇ, ਉਹ ਆਪਦੇ ਸੰਦ ਹੀ ਵਿਖਾਉਣ ਲੱਗਾ।
ਸੰਦ ਸੁੰਦ ਵਿਖਾ ਦੋ ਇੱਕ ਰੀ ਨਹੀਂ, ਇਹ ਚ ਕਿਹੜੀ ਗੱਲ ਆ।
ਨਹੀਂ ਠੀਕ ਆ ਗੱਲ ਅਸਕਰ ਨੂੰ ਇਹ ਰੱਬ ਨੇ ਛਾਂ ਲਾਈਆਂ।
ਹਾਂ, ਮੁੱਲ ਹੀ ਉਹਨਾਂ ਦਾ ਪੈਣਾ ਆ ਤੇ।
ਤੈਨੂੰ ਦੱਸੀ ਗੱਲ ਵੇ, ਚਾਰੇ ਜਰਾਬਾਂ ਚੜੀਆਂ ਮਗਰਲੀਆਂ ਬਰਾਬਰ ਆ, ਗਾੜੀ ਉਹ ਜਿਹੜੇ ਉਹ ਪਾਉਂਦੇ ਨਹੀਂ ਹੁੰਦੇ ਅੱਜ ਕੱਲ ਗਿੱਟੇ ਤਾਈਂ ਗਾੜੀ ਉਹ ਆ।
ਬਾਕੀ ਚਾਰੇ ਜਰਾਬਾਂ ਚੜੀਆਂ ਜੇ ਗਾੜੀ ਉਹ
ਮੂੰਹ ਫਰਾ ਵਿਖਾ, ਮੂੰਹ ਪੜਾ ਕੇ। ਇਹ ਖੀਰਾ ਵਾ ਖੀਰਾ, ਇਹ ਨਹੀਂ ਕੋਈ ਮਤਲਬ ਇਹ ਨੀ ਗੱਲਾਂ ਹੀ ਗਾਵਾਂ ਤੇ।
ਮੂੰਹ ਵੇਖ ਯਾਰ, ਫੇਸ ਕੁਆਲਿਟੀ ਚੈੱਕ ਕਰਾ ਤੂੰ। ਲੈ ਐਦਾਂ ਕੋਈ ਪਾਉਂਦਾ ਉਂਗਲ ਕਿਤੇ?
ਲੈ ਚੱਲ
ਖੀਰਾ ਹੀ ਆ ਨਾ ਆਪਣਾ, ਇਹ ਖੀਰਾ ਆ, ਇਹ ਇਹਨੂੰ ਆਂਦੇ ਖੀਰਾ।
ਖੀਰਾ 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 ਤੇ ਹੋਰ ਆਪਾਂ ਦੰਦ ਵੇਖਣੇ ਨਹੀਂ ਜਾਣਦੇ।
ਖੀਰਾ ਕਿਹੜਾ? ਖੀਰਾ। ਤੇ ਮੁੱਲ ਆਪਾਂ ਇੱਧਰ ਤੁਰੇ ਤੁਰੇ ਕਰ ਦਈਏ, ਤੀਹ ਕਰ ਦਈਏ ਹੈਂ?
ਮਤਲਬ ਇਹ ਕੀ ਨਾ ਵਾ ਤੁਰੇ ਜਾਂ ਤੂੰ ਬੰਨੀ ਚੱਲ, ਮੁੱਲ ਮੈਂ ਕਰ ਦੇਣਾ।
ਹਾਂ,
ਇਹ ਭਾਵੇਂ ਕੋਹ ਮੰਗੀਏ, ਇਹ ਛੱਬੀ ਹਜ਼ਾਰ ਦਾ ਦੇ ਲੈ ਆ।
ਯਾਰ ਦਾ ਦੇ ਫਿਰ।
ਜੇ ਡਾਉਣ ਲੱਗਾ ਤੇ ਫਿਰ ਇੱਕ ਹੋਰ ਮੇਰੇ ਨਾਂ ਦਾ ਡਾ ਦੇ, ਚੌਵੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਹੀ ਉਹ ਆ।
ਲੈ ਚੌਵੀ ਹਜ਼ਾਰ ਦਾ ਜੱਟੋ, ਦੋ ਸੌ ਰੁਪਇਆ ਛੋੜ ਜੇ ਚੌਵੀ ਹਜ਼ਾਰ ਚ ਦੋ ਸੌ ਰੁਪਇਆ ਛੋੜ ਬਾਜੀ।
ਇਹ ਬਾਜੀ ਆ, ਬਾਜੀ ਬਾਜੀ
ਬਾਕੀ ਭਾਊ ਦੀ ਗੱਲ ਸੁਣੋ, ਛੇ ਮਹੀਨਿਆਂ 'ਚ ਕੁਝ ਨਹੀਂ ਖਾ ਚੱਲਿਆ ਇਹ, ਐਫ ਡੀ ਵੀ ਨਹੀਂ ਵਧਣੀ ਉਨੀ ਐਫ ਡੀ ਵੀ
ਇਹਨੂੰ ਗੁਰਲਾਲ ਗੁਰਲਾਲ ਸਿਆ, ਇਹ ਤੇ ਰਾਮ ਨਾਲ ਨਾ ਗੱਡੀ ਹੁਣ ਭਾਵੇਂ ਪੰਜਾਂ ਦਹਾਂ ਪਹੂਆਂ ਦੇ ਪੱਠੇ ਗੱਡੀ ਨੂੰ ਇਹਨੇ ਰਾਮ ਨਾਲ ਆਖਣਾ ਹੀ ਕੁਛ ਨੀਗਾ।
ਆਰਾਮ ਨਾਲ।
ਆਪਾਂ ਹੁਣ ਸਵੇਰੇ ਮਾੜਾ ਜੂੜਾ ਧਰ ਕੇ ਵੇਖਿਆ, ਆਂਦਾ ਹੀ ਕੁਛ ਨੀਗਾ।
ਹਾਂ, ਪੱਕੀ ਗੱਲ। ਵੇਖਿਆ ਆਂਦਾ ਹੀ ਕੁਝ ਨਹੀਂ ਆਂਦੇ ਤੇ
ਤੂੰ ਸੋਚ ਗੱਲ ਹੈ, ਇਹ ਚੌਵੀ ਹਜ਼ਾਰ ਰੁਪਈਆ ਲੈਣਾ ਬੁੱਝ ਪਾਉਣਾ ਆਂਦੇ।
ਪਾਉਣਾ ਜਿਹੜਾ ਛੋਟ ਮਰਜ਼ੀ ਨਾ ਕਰਾਂਗੇ, ਪੰਜਾਹ ਕਰ ਦਈਏ, ਸੌ ਕਰ ਦਈਏ।
ਵੇ ਗੁਰਲਾਲ ਸੀਲੀਆਂ ਗਾਂ ਗੱਲਾਂ ਓਏ, ਵੇ ਸੁਣਾ ਗੱਲ।
ਹਾਂ, ਬਹੁਤ ਜ਼ਿਆਦਾ ਸਿਰ ਪੂਛ ਚੁੱਕੀ ਜਾਂਦਾ।
ਸੀਰ ਵਾਲੀਆਂ ਗਾਂ ਗੱਲ।
ਨਾ ਬਸ ਉਹੀ ਚੀਜ਼ ਬਹਾਨਾ ਹੈ ਕਰਮ ਵਾਲੇ ਨੇ।
ਆ ਜਾਓ, ਇੱਕ ਹੋਰ ਵਿਖਾ ਦਈਏ।
ਇੱਕ ਹੋਰ ਵਿਖਾਉਣੇ ਮਾਲੀ ਤੁਹਾਨੂੰ, ਉਹ ਇਕੱਠੇ ਤਦ ਨਹੀਂ ਕੀਤੇ ਮੈਂ ਕਿਤੇ ਭਿੜਨਾ ਪਰਨ ਕਰਮ ਵਾਲੇ।
ਮਾਲੀ ਤੇ ਮਾਲੀ ਚੜਾਇਆ ਪਿਆ ਤੇ।
ਇਹ ਮਾਲੀ ਮੈਂ ਹਰਜੀਤ ਸਿੰਘ ਖੀਰਾ ਲਿਆਂਦਾ ਸੀ, ਠੀਕ ਆ, ਤੇ ਚੰਗੀ ਬਲੱਡ ਲੈਣ ਚੋਂ ਇਹ ਵੀ ਉਦੋਂ ਆਪਾਂ ਚੰਗੇ ਪੈਸੇ ਲਾਏ ਸੀ ਇੱਥੇ ਕਰਮ ਵਾਲੇ ਤੇ।
ਉੱਠ ਓਏ ਥਾਨਾ ਖੋਲ।
ਮੱਝਾਂ ਮੁੱਝਾਂ ਕਰਦਾ ਵਾ, ਗੱਡੀ ਜੁੜਦਾ ਵਾ।
ਅਰੇ ਨਿਬੜ ਗਿਆ, ਚਲ ਕੋਈ ਨਹੀਂ।
ਕਰੋ ਬਿਊਟੀ ਚੈੱਕ।
ਵੇਖਾਂ ਲੈ ਚਲੋ,
ਮੈਂ ਨਾ ਹਨੇਰਾ ਹੋਵੇ ਤੇ ਜਾਗਦੀਆਂ ਇੱਧਰ ਦੇ
ਦੋਵੇਂ ਇੱਕੋ ਚੀਜ਼ ਹੀ ਆ, ਕੋਈ ਨਿੰਦਣਾ ਸਲਾਉਣਾ ਕੀ ਆ। ਆਓ ਤੋਂ ਵੀ ਤੋਰ ਲਾ ਕਰਾ ਉੱਥੋਂ ਤਾਈਂ।
ਹੈ ਕਿ ਨਾ ਗੱਲ। ਮੈਂ ਨਾ ਹਰਜੀਤ ਸਿੰਘ ਮੇਰੇ ਤੋਂ ਇਕੱਠੇ ਜ਼ਿਆਦੇ ਹੋ ਗਿਆ, ਨਹੀਂ ਤੇ ਆਪ ਵੇਚਣ ਨੂੰ ਜੀ ਨਹੀਂ ਕਰਦਾ। ਮੈਂ ਤੈਨੂੰ ਸਹੀ ਗੱਲ ਦੱਸਾਂ,
ਨਹੀਂ, ਇਹ ਤੇ ਆਂਦੇ ਇਹੋ ਜਿਹੇ ਮਤਲਬ ਦੋ ਤੋਂ ਇੱਕ ਵੇਚਣਾ ਵਾ, ਇੱਕ ਵੇਚਣਾ ਇੱਕ ਰੱਖਣਾ ਵਾ।
ਇੱਕ ਵੇਚਣਾ ਦੋ ਚੋਂ
ਮੁੱਲ ਦੋਵੇਂ ਪਾ ਦੇਣ ਲੱਗੇ ਆ, ਇੱਕ ਦੇਣਾ ਵਾ ਜਿਹੜਾ ਇਹ ਭੈਣ ਭਰਾ ਨੂੰ ਚੰਗਾ ਲੱਗਦਾ ਉਹ ਉਹ ਲੈ ਲੇ, ਇੱਕ ਰੱਖਣਾ ਵਾ। ਦੋ ਚੋਂ ਦੋਵੇਂ ਤੱਤ ਪਾਤੇ ਆ, ਕਿਸੇ ਨੂੰ ਭੈਣ ਭਰਾ ਨੂੰ ਜਿਹੜਾ ਵੀ ਚਾਹੀਦਾ ਨਾ
ਬਾਕੀ ਬਾਕੀ ਬੜਾ ਰਾਜੀ। ਇਹਦੇ ਨਾਲ ਪੈਰ ਥੱਲੇ ਵੱਜ ਗਈ ਮੇਖ ਉਦੋਂ, ਉਹਦਾ ਕਰਕੇ ਪੀੜ ਮਨਾਉਂਦਾ ਰਿਹਾ ਮਹੀਨਾ ਕੁ ਆਪਾਂ ਗੱਡੀ ਗੁੱਡੀ ਨਹੀਂ ਜੋਇਆ।
ਉਹਦਾ ਕਰਕੇ ਲਿੱਸਾ ਆ ਗਿਆ।
ਹੁਣ ਤੁਹਾਡੇ ਐ ਓਕੇ ਆ ਕੰਮ।
ਗੁਰੂਆ ਤੇ ਤੋਂ ਤੇ ਊਂ ਹੀ ਗੁਰੂਆ ਸਿਰ ਕੱਢਦਾ ਓਏ ਹੈਂ, ਕਮਾਲ ਦੀ ਗੱਲ ਗੁਰੂਆ।
ਤੇ ਹੋਰ ਕੱਦ ਬੜਾ ਭਾਊ, ਐ ਤੇ ਮੂੰਹ ਜਾਂ ਠਾਂ ਕਰ ਕਰ ਤੁਰਦਾ ਇੱਥੇ ਵੇ ਕਿੱਧਰ ਹੀ ਜਾਂਦਾ ਵੇ।
ਵੇਖ ਬੇਲ ਇਹ ਤੇ ਸਿਰਫ ਕਿੱਲ ਵੱਜਣ ਨਾਲ ਲਿੱਸਾ ਹੋ ਗਿਆ, ਨਹੀਂ ਤੇ ਇਹ ਤੇ ਕੁੜੀ ਆ ਰਾਤਾਂ ਪਈਆਂ ਸੀ ਤੇ ਜਿਆਦੀ ਸੂਰਤ ਲਾਈ ਰੱਬ ਨੇ ਵੇਖੀ।
ਵੇਖ ਕੱਦ ਇਹਦਾ। ਡਰਦਾ ਕਿਉਂ ਪੁੱਤ, ਕਿਉਂ ਡਰਦਾ, ਕਿਉਂ ਡਰਦਾ? ਕਿਤੇ ਆਂਦਾ ਕਿਤੇ ਕੁਝ, ਕੋਈ ਬੱਚਾ ਫੜੀ ਫਿਰੇ, ਜਨਾਨੀ ਫੜੀ ਫਿਰੇ।
ਇਹਦੇ ਆਪਣੇ ਕੀ ਨਾਮ ਆ, ਆਵੇ ਮੂਤਰੀ ਤੇ ਵੀ ਨਿਸ਼ਾਨ ਆ।
ਪੱਕੀ ਗੱਲ ਆ, ਨਿਸ਼ਾਨੀਆਂ ਸਾਰੀਆਂ, ਨਿਸ਼ਾਨੀਆਂ
ਹਾਂ, ਇਹ ਗੱਲੋਂ ਗੁੱਸਾ ਨਹੀਂਗਾ, ਇਹ ਤੇ ਡਾਕਟਰੀ ਪਾਸ ਆ, ਡਾਕਟਰੀ।
ਨਿਸ਼ਾਨੀਆਂ ਸਾਰੀਆਂ ਪੂਰੀਆਂ ਭਾਊ, ਝਾਲਰ ਤੇ ਵੀ ਆ।
ਹਾਂ, ਆ ਝਾਲਰ ਤੇ ਵੀ ਆ। ਹਾਂ,
ਬਾਕੀ ਬੇਲ ਤੁਸੀਂ ਚੈੱਕ ਕਰ ਸਕਦੇ ਕਿੱਥੋਂ ਸਟਾਰਟ ਹੁੰਦਾ, ਮੈਂ ਨਾ ਵੇਖ ਉਧਰ ਕਿੱਧਰ ਨੂੰ ਜਾਂਦਾ
ਉਹ ਕਈ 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 ਮਾਲੀ ਹੁੰਦੇ ਰਜਾਈ ਦੇ ਜਿੱਦਾਂ ਫੁੱਲ ਨਹੀਂ ਹੁੰਦੇ ਇਸ ਤਰ੍ਹਾਂ ਦੇ, ਉਹ ਆਖਣਗੇ ਆ ਹੀ ਪੂਰਾ।
ਆ ਪੂਰਾ ਹੀ।
ਉਹ ਜਿਹੜਾ ਓਵਰ ਜ਼ਿਆਦਾ ਉਹਦਾ ਨਹੀਂ ਗੱਲ ਬਣਦੀ।
ਭਾਊ ਦਸ ਮੁੱਲ ਫਿਰ
ਮੁੱਲ ਦਾ ਗੁਰਲਾਲ ਸਿਆਂ ਉੜਦਿਆਂ ਵਾਲਾ ਹੀ ਆ, ਇਹਦਾ ਸੱਤਰ ਹਜ਼ਾਰ ਦੇ ਲੈ ਰੁਪਈਆ ਵਾ।
ਸੱਤਰ, ਤਿੰਨ ਹੀ ਡਾ ਦੇ ਫਿਰ ਸੱਤਰ ਚੋਂ
ਆ ਸੱਤਰ ਜੋ ਚਾਰ ਡਾ ਦੇ ਆ, ਗੱਲ ਹੀ ਕੋਈ ਨਹੀਂ।
ਪੰਜ ਡਾ ਫਿਰ ਦੇਣ ਤੇ ਹੀ ਆਇਆ ਤੇ
ਆ ਪੈਂਹਠ ਹਜ਼ਾਰ ਰੁਪਈਏ ਦਾ ਦੇ ਲੈ ਆ, ਦੋ ਸੌ ਰੁਪਈਆ ਛੋੜ ਗਿਆ ਪੈਂਹਠ ਹਜ਼ਾਰ ਰੁਪਈਏ ਚ ਵੀ ਆ।
ਪੈਂਹਠ ਹਜ਼ਾਰ ਦਾ ਦੇ ਲੈ ਤੇ ਵੇਖੋ। ਹਾਂ
ਐ ਦੀ ਗੁੱਸਾ ਆ ਕੇ ਮੁੱਲ ਪਾਇਆ ਇਹਦੇ ਜਿਹੜਾ।
ਕੱਦ ਆ ਵੇਖ ਸਕਦੇ ਜੀ ਕੱਦ ਤੁਸੀਂ
ਹਾਂ, ਕੱਦ ਵਾਲੀਆਂ ਗੱਲਾਂ ਗਾਂ ਹੁਣ ਮੈਂ ਛੇ ਫੁੱਟ ਜਵਾਨ ਆ, ਮੈਨੂੰ ਤੇ ਭਾਵੇਂ ਮਿਲ ਲੇ ਕੋਈ।
ਆ ਵੇਖ ਲਓ, ਤੁਹਾਡੇ ਸਾਹਮਣੇ ਆ ਕੱਦ।
ਚਲੋ ਜੀ,
ਬਾਕੀ ਵੀਡੀਓ ਲੰਮੀ ਬਣਦੀ, ਗੱਲਾਂ ਬਾਤਾਂ ਤੇ ਹੋਰ ਵੀ ਕਰਨੀਆਂ ਸੀ, ਮਾਫੀ ਚਾਹੁੰਦੇ ਆ।
ਓਏ ਆਪ ਦਲਜੀਤ ਸਿਆਂ
ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ। ਚਲੋ ਹੁਣ ਪੰਜਾਬ ਦੇ ਦਿਨ ਮਾੜੇ ਆਏ ਤੇ ਚਲੋ ਹੁਣ ਸਮਾਂ ਲੰਘ ਚੱਲਿਆ ਵਾ, ਇੱਕ ਦੂਜੇ ਦਾ ਸਾਥ ਬਹੁਤ ਦਿੱਤਾ ਤੇ ਇਸ ਤਰ੍ਹਾਂ ਹੀ ਅੱਗੇ ਵੀ ਗਾਂਹ ਦਿੰਦੇ ਰਹੀਏ।
ਨਹੀਂ, ਉਹ ਜਿਹੜੇ ਸੁੱਕੇ ਥਾਂ ਵਾ ਗੁਰਲਾਲ, ਸਾਥ ਪੂਰਾ ਦੇਣਾ ਚਾਹੀਦਾ ਕਿਸੇ ਨੂੰ, ਕਾਲੀ ਕੀੜੀ ਨਹੀਂ ਪਈ, ਕੋਈ ਵੀ ਭੈਣ ਭਰਾ ਵਾ ਦਸ ਪੰਜ ਦੇਣਾ ਚਾਹੀਦਾ ਵਾ।
ਜੀ ਜੀ ਬਿਲਕੁਲ ਬਿਲਕੁਲ ਭਾਊ ਦੇਣਾ ਚਾਹੀਦਾ ਆ।
ਹਾਂ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਦਸ ਪੰਜ ਹਜ਼ਾਰ ਦੇਣਾ ਚਾਹੀਦਾ ਵਾ।
ਤੇ ਬਾਕੀ ਇਸੇ ਨਾਲ ਸਾਨੂੰ ਦਿਓ ਇਜਾਜ਼ਤ, ਫੇਰ ਇੱਕ ਦੋ ਦਿਨਾਂ ਤਾਈਂ ਚੰਗਾ ਮਾਲ ਲੈ ਕੇ ਆਵਾਂਗੇ,
ਵਿਚਾਰੇ ਦਾ ਰਿਹਾ ਹੀ ਕੱਖ ਨਹੀਂ ਆਂਦੇ ਹੁੰਦੇ ਆ। ਤੇ ਨਾ ਕਰਕੇ ਖੁੱਲ ਕੇ ਗੱਲਾਂ ਨਹੀਂ ਕੀਤੀਆਂ, ਦੂਜੀ ਵੀਡੀਓ 'ਚ ਪਰਸੋਂ ਚੌਥ ਨੂੰ ਮੁੜਾਂਗੇ ਤੇ ਫਿਰ ਥੋੜਾ ਜਿਹਾ ਮਤਲਬ ਤੁਹਾਡੇ ਨਾਲ ਢਿੱਡ ਹੌਲਾ ਕਰਾਂਗੇ।
ਕਰਾਂਗੇ। ਬਿਲਕੁਲ ਜੀ ਬਿਲਕੁਲ, ਇਸੇ ਨਾਲ ਸਤਿ ਸ਼੍ਰੀ।
ਹਾਂ, ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।